ਦੇਖੋ ਜੀ, ਅੱਜ ਪੂਰੇ ਦੇਸ਼ ਦੇ ਵਿੱਚ ਇੱਕ ਮਾਹੌਲ ਜਿਹੜਾ ਡਰ ਦਾ, ਸਹਿਮ ਦਾ ਬਣਿਆ ਹੋਇਆ, ਕਿਉਂਕਿ ਬੀਜੇਪੀ ਨੇ ਇੱਕ ਜਿਹੜਾ ਇੱਕ ਡਿਕਟੇਟਰਸ਼ਿਪ ਵਾਲਾ ਰਵੱਈਆ ਪੂਰੇ ਦੇਸ਼ ਦੇ ਵਿੱਚ ਅਪਣਾਇਆ ਹੋਇਆ ਕਿ ਜਿਹੜਾ ਬੰਦਾ ਸਾਡੇ ਨਾਲ ਨਹੀਂ ਆਊਗਾ, ਕਿਉਂਕਿ ਮੋਦੀ ਜੀ ਕਹਿੰਦੇ ਆ ਨਾ ਕਿ ਮੈਂ ਜੀ ਸਾਰੇ ਭ੍ਰਿਸ਼ਟਾਚਾਰੀ ਜਿਹੜੇ ਆ ਉਹ ਆਪਣੀ ਪਾਰਟੀ ਦੇ ਵਿੱਚ ਜਿਹੜੇ ਜੁਆਇਨ ਕਰਵਾਉਣੇ ਆ, ਹਨਾ, ਉਹਨਾਂ ਨੂੰ ਜੁਆਇਨ ਵੀ ਕਰਵਾ ਰਹੇ ਆ ਤੇ ਜਿਹੜੇ ਕੋਈ ਨਹੀਂ ਜੁਆਇਨ ਹੋ ਰਹੇ ਤਾਂ ਉਹਨਾਂ ਤੇ ਪਰਚਾ ਪਾ ਕੇ ਚਾਹੇ ਈਡੀਆਈ ਚਾਹੇ ਸੀਬੀਆਈ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ। ਅੱਜ ਤੁਸੀਂ ਦੇਖੋਗੇ ਕਿ ਉਹ ਮਹਾਰਾਸ਼ਟਰ ਤੋਂ ਲੈ ਕੇ ਉਧਰ ਕੇਰਲਾ, ਤਾਮਿਲਨਾਡੂ ਤੱਕ ਸਾਰੇ ਸੂਬਿਆਂ ਦੇ ਵਿੱਚ ਲਗਾਤਾਰ ਜਿਹੜੀਆਂ ਬੀਜੇਪੀ ਦੇ ਵਿੱਚ ਜੁਆਇਨਿੰਗਸ ਹੋ ਰਹੀਆਂ ਨੇ ਤੇ ਸਾਰੇ ਉਹਨਾਂ ਲੋਕਾਂ ਦੀਆਂ ਹੋ ਰਹੀਆਂ ਜਿਨ੍ਹਾਂ ਨੂੰ ਮੋਦੀ ਜੀ, ਅਮਿਤ ਸ਼ਾਹ ਜੀ, ਉਹਨਾਂ ਦੇ ਲੀਡਰ ਕਹਿੰਦੇ ਰਹੇ ਕਿ ਭ੍ਰਸ਼ਟ ਹੈ, ਭ੍ਰਸ਼ਟ ਹੈ, ਭ੍ਰਸ਼ਟ ਹੈ, ਭ੍ਰਸ਼ਟ ਹੈ, ਭ੍ਰਸ਼ਟ ਹੈ ਕਹਿ ਕੇ ਈਡੀਆਈ ਸੀਬੀਆਈ ਦੀਆਂ ਇਨਕੁਆਇਰੀਆਂ ਖੋਲ੍ਹੀਆਂ ਗਈਆਂ। ਉਹ ਭਾਵੇਂ ਸ਼ਰਦ ਪਵਾਰ ਦਾ ਭਤੀਜਾ ਅਜੀਤ ਪਵਾਰ ਹੋਵੇ, ਇਨਕੁਆਇਰੀ ਖੋਲ੍ਹੀ ਜਾਂਦੀ ਹੈ, ਕੇਸ ਚਲਾਏ ਜਾਂਦੇ ਆ ਤੇ ਉਸ ਤੋਂ ਬਾਅਦ ਜਦੋਂ ਬੀਜੇਪੀ ਜੁਆਇਨ ਕਰ ਲੈਂਦਾ ਤਾਂ ਸਾਰਾ ਕੁਝ ਖਤਮ ਹੋ ਜਾਂਦਾ। ਆਈਂ ਅਸਾਮ ਦਾ ਮੁੱਖ ਮੰਤਰੀ ਜੋ ਕਿਸੇ ਸਮੇਂ ਕਾਂਗਰਸ 'ਚ ਹੁੰਦਾ ਸੀ, ਹਿਮੰਤ ਬਿਸਵ ਸ਼ਰਮਾ, ਉਹਦੇ ਤੇ ਕਹਿੰਦੇ ਆ ਜੀ ਇਹ ਚਿਟ ਫੰਡ ਸਕੈਮ ਕਰ ਗਿਆ, ਇਨਕੁਆਇਰੀਆਂ ਚਲਾਈਆਂ ਜਾਂਦੀਆਂ ਨੇ, ਸੀਬੀਆਈ ਦੀ ਇਨਕੁਆਇਰੀ ਖੋਲ੍ਹੀ ਜਾਂਦੀ ਹੈ ਤੇ ਮੁੜ ਕੇ ਉਹ ਬੀਜੇਪੀ ਦੇ ਜੁਆਇਨ ਹੋ ਕੇ ਬੀਜੇਪੀ ਦਾ ਮੁੱਖ ਮੰਤਰੀ ਬਣ ਜਾਂਦਾ। ਆਈਂ ਅੱਜ ਜੋ ਵੈਸਟ ਬੰਗਾਲ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਹੈ ਸੁਵੇਂਦੂ ਅਧਿਕਾਰੀ, ਉਹ ਕਿਸੇ ਸਮੇਂ ਮਮਤਾ ਦਾ ਖਾਸਮ ਖਾਸ ਹੁੰਦਾ ਸੀ ਤੇ ਉਹਦੇ ਤੇ ਮੁੜ ਕੇ ਸੀਬੀਆਈ ਇਨਕੁਆਇਰੀ ਚਲਾ ਕੇ ਉਹਨੂੰ ਸ਼ਾਮਲ ਕਰ ਲਿਆ। ਆਈਂ ਤੇਲਗੂ ਦੇਸ਼ਮ ਪਾਰਟੀ ਦੇ ਪਿੱਛੇ ਦੋ ਐਮਪੀ ਜੁਆਇਨ ਕਰਵਾਏ। ਦੂਰ ਕਿਉਂ ਜਾਂਦੇ, ਸਾਡੇ ਪੰਜਾਬ 'ਚ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੇ ਜਵਾਈ ਦੀ ਗੁਰਪਾਲ ਸਿੰਘ ਦੀ ਇਨਕੁਆਇਰੀ ਚੱਲਦੀ ਸੀ ਸੀਬੀਆਈ ਦੀ, ਸੈਂਕੜੇ ਕਰੋੜ ਰੁਪਏ ਦਾ ਸਕੈਮ ਕੀਤਾ ਸੀ ਤੇ ਉਹਨਾਂ ਨੂੰ ਵੀ ਸੀਬੀਆਈ ਤੋਂ ਡਰਾ ਕੇ ਜਿਹੜਾ ਜੁਆਇਨ ਕਰਵਾਇਆ ਗਿਆ। ਇਹ ਕੱਲੀ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਜੀ ਤੇ ਉਹਨਾਂ ਦੇ ਸਾਥੀ ਮੰਤਰੀ ਹੈ ਜਿਹੜੇ ਈਡੀ ਸੀਬੀਆਈ ਤੋਂ ਡਰ ਕੇ ਬੀਜੇਪੀ ਦੇ ਵਿੱਚ ਸ਼ਾਮਲ ਨਹੀਂ ਹੋਏ, ਬੀਜੇਪੀ ਦੇ ਅੱਗੇ ਗੋਡੇ ਨਹੀਂ ਟੇਕੇ। ਇਸੇ ਕਰਕੇ ਉਹ ਜਿਹੜਾ ਮਨੀ ਲਾਂਡਰਿੰਗ ਐਕਟ ਸੀ ਉਹਦੇ 'ਚ ਅਮੈਂਡਮੈਂਟ ਕੀਤੀ ਗਈ ਵੀ ਕਿਸੇ ਤਰ੍ਹਾਂ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ। ਤੁਸੀਂ ਦੇਖੋ ਵੀ ਉਹ ਐਕਟ ਵਿੱਚ ਵੀ ਇਹ ਕਿਹਾ ਗਿਆ ਵੀ ਜੀ ਜਿੰਨਾ ਟਾਈਮ ਤੁਸੀਂ ਇਨੋਸੈਂਟ ਨਹੀਂ ਪ੍ਰੂਵ ਹੁੰਦੇ, ਓਨਾ ਟਾਈਮ ਤੁਹਾਡੀ ਬੇਲ ਹੈ ਜਿਹੜੀ ਉਹ ਨਹੀਂ ਹੋ ਸਕਦੀ। ਤੁਸੀਂ ਦੇਖੋ ਵੀ ਬੰਦੇ ਨੂੰ ਤੁਸੀਂ 1.5 2 ਸਾਲ, ਹੁਣ ਮਨੀਸ਼ ਸਿਸੋਦੀਆ ਜੀ ਨੂੰ ਕਿੰਨਾ ਟਾਈਮ ਹੋਇਆ, ਤੁਸੀਂ ਜੇਲ੍ਹ 'ਚ ਰੱਖੋ, ਕਿਉਂਕਿ ਕੇਸ ਦੇ ਵਿੱਚ ਹੈ ਹੀ ਕੁਛ ਨਹੀਂ, ਮਨੀ ਟ੍ਰੇਲ ਕੋਈ ਪ੍ਰੂਵ ਨਹੀਂ ਹੋ ਰਹੀ, 1 ਰੁਪਿਆ ਵੀ ਹਜੇ ਤੱਕ ਈਡੀ ਕਿਤੋਂ ਬਰਾਮਦ ਨਹੀਂ ਕਰ ਪਾਈ, ਜਿਹੜਾ ਕਹਿ ਰਿਹਾ ਇਹਦੀ ਸੈਂਕੜੇ ਕਰੋੜ ਦਾ ਸਕੈਮ, ਸੈਂਕੜੇ ਕਰੋੜ ਦਾ ਸਕੈਮ, ਤੇ ਤੁਸੀਂ 2 ਸਾਲ ਬਾਅਦ ਕਹਿ ਦੋਗੇ ਜੀ ਸਾਨੂੰ ਕੁਝ ਮਿਲਿਆ ਨਹੀਂ, ਇਸ ਕਰਕੇ ਅਸੀਂ ਇਹਨਾਂ ਨੂੰ ਛੱਡ ਰਹੇ ਹਾਂ। ਇਹ ਕੇਵਲ ਤੇ ਕੇਵਲ ਸਿਰਫ ਆਮ ਆਦਮੀ ਪਾਰਟੀ ਨੂੰ ਡਰਾਉਣ ਲਈ, ਆਪੋਜੀਸ਼ਨ ਨੂੰ ਡਰਾਉਣ ਲਈ ਜਿਹੜੀ ਇਹ ਸਾਜ਼ਿਸ਼ ਹੈ, ਜਿਹੜਾ ਇੱਕ ਅਮੈਂਡਮੈਂਟ ਹੈ ਜਿਹੜੀ ਉਹ ਕਰੀ ਗਈ ਹੈ, ਇਹ ਸਾਰੇ ਦੇਸ਼ ਦੇ ਲੋਕ ਵੀ ਦੇਖ ਰਹੇ ਆ। ਅਰਵਿੰਦ ਕੇਜਰੀਵਾਲ ਜੀ ਜਦੋਂ ਖੁਦ ਵੀ ਉਹਨਾਂ ਨੇ ਕੇਸ ਲੜਿਆ, ਉੱਥੇ ਪਹਿਲੀ ਵਾਰ ਹੈ ਕਿ ਸਾਨੂੰ ਖੁਸ਼ੀ ਵੀ ਇਸ ਗੱਲ ਦੀ ਕਿ ਪੜ੍ਹਿਆ ਲਿਖਿਆ ਮੁੱਖ ਮੰਤਰੀ ਹੈ, ਕਿਸੇ ਨੇ ਆਪ ਆਪਦੇ ਕੇਸ ਦੀ ਪੈਰਵਾਈ ਜਿਹੜੀ ਕੋਰਟ ਦੇ ਵਿੱਚ ਕੀਤੀ ਹੈ। ਉਹਨਾਂ ਨੇ ਸਾਰੀ ਗੱਲ ਤੱਥਾਂ ਸਮੇਤ ਕੋਰਟ 'ਚ ਰੱਖਤੀ, ਜਿਹੜੀ ਅੱਜ ਮੈਨੂੰ ਲੱਗਦਾ ਦੇਸ਼ ਦੇ ਬੱਚੇ ਬੱਚੇ ਨੂੰ ਪਤਾ ਕਿ ਜਿਹੜਾ ਉਹ ਰੈਡੀ ਜਿਹਨੇ ਪਹਿਲੀਆਂ 6 ਗਵਾਹੀਆਂ ਦੇ ਵਿੱਚ ਕੇਜਰੀਵਾਲ ਸਾਹਿਬ ਦਾ ਨਾਮ ਨਹੀਂ ਲਿਆ, ਤੇ ਜਦੋਂ ਸੱਤਵੀਂ ਵਾਰ ਉਹਨੂੰ ਕਿਹਾ ਜਾਂਦਾ ਵੀ ਤੈਨੂੰ ਕਾਕਾ ਜ਼ਮਾਨਤ ਫੇਰ ਮਿਲੂ ਜੇ ਤੂੰ ਕੇਜਰੀਵਾਲ ਦਾ ਨਾਮ ਲਏਂਗਾ, ਸੱਤਵੀਂ ਵਾਰ ਉਹ ਕੇਜਰੀਵਾਲ ਸਾਹਿਬ ਦਾ ਨਾਮ ਲੈਂਦਾ ਤੇ ਉਹਨੂੰ ਨਾਲ ਦੀ ਨਾਲ ਜ਼ਮਾਨਤ ਦੇ ਦਿੱਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਜਿੱਥੇ ਉਹਦੀ ਬੀਜੇਪੀ ਨਾਲ ਸ਼ਰੇਆਮ ਸੈਟਿੰਗ ਸ਼ੋਅ ਹੁੰਦੀ ਹੈ, ਕਿਉਂਕਿ ਇਹਨਾਂ ਨੂੰ ਸੀ ਕਿਹੜਾ ਆਹ ਜਿਹੜਾ ਵੀ ਕਿਹਨੇ ਕਿਹਨੂੰ ਕਿੰਨਾ ਫੰਡ ਦਿੱਤਾ, ਇਹ ਗੱਲ ਸਾਹਮਣੇ ਆਉਣੀ ਹੈ। ਇਹ ਤਾਂ ਸੁਪਰੀਮ ਕੋਰਟ ਕਰਕੇ ਆ ਗਈ ਜਿਹੜਾ ਬੌਂਡ ਵਾਲਾ, ਇਹਨਾਂ ਨੂੰ ਇਹ ਸੀਗਾ ਵੀ ਇਹ ਗੱਲ ਦਬੀ ਰਹਿ ਜੂ, 5 ਕਰੋੜ ਰੁਪਈਆ ਉਹਦੇ ਤੋਂ ਲਿਆ ਜਾਂਦਾ ਤੇ ਉਸ ਤੋਂ ਬਾਅਦ ਮਾਫ ਗਵਾਹ ਬਣਾ ਕੇ ਉਹਨੂੰ 55 ਕਰੋੜ ਰੁਪਈਆ ਉਹ ਤੋਂ ਫੇਰ ਲਿਆ ਜਾਂਦਾ। ਜਿਹੜੇ ਬੰਦੇ ਤੋਂ ਬੀਜੇਪੀ ਕਰੋੜਾਂ ਰੁਪਈਆ ਲੈ ਰਹੀ ਹੈ, ਜਿਹੜੇ ਬੰਦੇ ਨੂੰ ਕੇਸ ਚੋਂ ਕੱਢ ਰਹੀ ਹੈ, ਤੁਸੀਂ ਦੇਖੋ ਵੀ ਉਹ ਬੰਦੇ ਦੀ ਗਵਾਹੀ ਤੇ ਇੱਕ ਚੁਣਿਆ ਹੋਇਆ ਮੁੱਖ ਮੰਤਰੀ ਲਗਾਤਾਰ ਤੀਜੀ ਵਾਰ ਦਾ, ਉਹਨੂੰ ਤੁਸੀਂ ਜੇਲ੍ਹ ਦੇ ਵਿੱਚ ਡੱਕ ਰਹੇ ਹੋ। ਤੇ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ, ਉਸ ਤੋਂ ਬਾਅਦ ਜਿਹੜੀ ਅਲਾਇੰਸ 'ਚ ਪਾਰਟੀ ਹੈ ਉਹਦੇ ਫਾਦਰ ਨੂੰ, ਰੈਡੀ ਦੇ ਨੂੰ ਟਿਕਟ ਦੇਣ ਦੀ ਐਮਪੀ ਦੀ, ਤੇ ਮੋਦੀ ਜੀ ਨਾਲ ਜਾ ਕੇ ਉਹਦਾ ਪ੍ਰਚਾਰ ਕਰ ਰਹੇ ਹੈਗੇ, ਸਟੇਜਾਂ ਤੇ ਚੜ੍ਹ ਕੇ ਰੋਡ ਸ਼ੋਅ ਉਹਦੇ ਨਾਲ ਕੱਢ ਰਹੇ ਆ। ਸੋ ਮਨੀ ਟ੍ਰਾਇਲ ਤਾਂ ਇਹਨਾਂ ਦੀ ਬਣਦੀ ਹੈ ਕਿ ਤੁਸੀਂ ਜਿਹੜੇ ਬੰਦੇ ਤੋਂ ਗਵਾਹੀ ਪਾ ਰਹੇ ਹੋ ਉਹਦੇ ਤੋਂ ਤੁਸੀਂ ਪੈਸੇ ਵੀ ਲੈ ਰਹੇ ਹੋ, ਉਹਨੂੰ ਐਮਪੀ ਦੀ ਟਿਕਟ ਵੀ ਦੇ ਰਹੇ ਹੋ। ਸੋ ਇਹ ਸਾਰਾ ਕੁਝ ਅੱਜ ਦੇਸ਼ ਦੇ ਲੋਕਾਂ ਨੂੰ ਜਿਹੜਾ ਪਤਾ ਚੱਲ ਚੁੱਕਿਆ। ਸੋ ਇਹਨਾਂ ਚੋਣਾਂ ਦੇ ਵਿੱਚ ਕਿਉਂਕਿ ਸਮੇਂ-ਸਮੇਂ ਤੇ ਇਦਾਂ ਦੇ ਜਿਹੜੇ ਲੋਕ, ਜਿਹੜਾ ਦੁਨੀਆ ਸਭ ਤੋਂ ਵੱਡਾ ਲੋਕਤੰਤਰ ਹੈ, ਇਸ ਤਰ੍ਹਾਂ ਦਾ ਜਿਨ੍ਹਾਂ ਨੇ ਰਵੱਈਆ ਅਪਣਾਇਆ, ਚਾਹੇ ਉਹ ਪ੍ਰਧਾਨ ਮੰਤਰੀ ਆ ਚਾਹੇ ਕੋਈ ਮੁੱਖ ਮੰਤਰੀ, ਇਹਦਾ ਜਵਾਬ ਜਿਹੜੇ ਲੋਕ ਨੇ ਜਿਹੜੇ ਉਹ ਵੋਟ ਦੀ ਤਾਕਤ ਦੇ ਨਾਲ ਜਿਹੜਾ ਉਹ ਦਿੰਦੇ ਰਹੇ ਆ ਤੇ ਇਸ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਦੇਣਗੇ। ਤੇ ਇਕੱਲੇ ਦਿੱਲੀ 'ਚ ਨਹੀਂ, ਪੰਜਾਬ, ਕਿਉਂਕਿ ਸਾਡਾ ਖਾਸ ਕਰਕੇ ਸਾਡੇ ਪੰਜਾਬੀਆਂ ਦੀ ਫਿਤਰਤ ਹੈ, ਅਸੀਂ ਜਿੱਥੇ ਕਿਸੇ ਨਾਲ ਅਨਿਆਏ ਹੁੰਦਾ, ਜਿੱਥੇ ਕਿਸੇ ਨਾਲ ਧੱਕਾ ਹੁੰਦਾ, ਇਨਸਾਫ ਪਸੰਦ ਪੰਜਾਬ ਦੇ ਲੋਕ ਨੇ। ਪਹਿਲਾਂ ਤਾਂ ਹੋ ਸਕਦਾ ਇੱਕ ਅੱਧੀ ਸੀਟ ਰਹਿ ਹੀ ਜਾਂਦੀ, ਹੁਣ 13 ਦੇ 13 ਸੀਟਾਂ ਲੋਕ ਆਮ ਆਦਮੀ ਪਾਰਟੀ ਨੂੰ ਜਿਤਾਉਣਗੇ। ਇਹਦੇ ਲਈ ਸਾਡੇ ਵਰਕਰ ਸਾਰੇ ਤਿਆਰੀ ਵੀ ਕਰ ਰਹੇ ਆ। ਤੇ ਅੱਜ ਅਸੀਂ ਇੱਕ ਮੈਸੇਜ ਦੇਣ ਦੇ ਲਈ ਅੱਜ ਸਾਰੇ ਦੇਸ਼ 'ਚ ਜਿਹੜੀ ਭੁੱਖ ਹੜਤਾਲ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਕਿ ਅਸੀਂ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਆ। ਤੁਸੀਂ ਜਿਸ ਨੂੰ ਮਰਜ਼ੀ ਜੇਲ੍ਹਾਂ 'ਚ ਡੱਕੋ, ਚਾਹੇ ਸਾਡੇ ਸਾਰੇ ਵਰਕਰਾਂ ਨੂੰ ਡੱਕ ਦਿਓ, ਪਰ ਅਸੀਂ ਜੇਲ੍ਹਾਂ 'ਚੋਂ ਡਰ ਕੇ ਪਿੱਛੇ ਹਟਣ ਵਾਲੇ ਲੋਕ ਨਹੀਂ, ਕਿਉਂਕਿ ਅਰਵਿੰਦ ਕੇਜਰੀਵਾਲ ਇੱਕ ਵਿਚਾਰਧਾਰਾ ਹੈ, ਜਿਹਦੀ ਵਿਚਾਰਧਾਰਾ ਦੇ ਨਾਲ ਅੱਜ ਲੱਖਾਂ ਕਰੋੜਾਂ ਜਿਹੜੇ ਲੋਕ ਨੇ ਘਰਾਂ ਤੱਕ ਜਿਹੜੀ ਉਹ ਪਹੁੰਚ ਚੁੱਕੀ ਹੈ। ਸੋ ਇਹ ਸੋਚ ਕਦੇ ਖਤਮ ਨਹੀਂ ਹੋ ਸਕਦੀ, ਉਹਨੂੰ ਕਦੇ ਕੈਦ ਨਹੀਂ ਕੀਤਾ ਜਾ ਸਕਦਾ, ਨਾ ਅਰਵਿੰਦ ਕੇਜਰੀਵਾਲ ਜੀ ਦੇ ਦਿੱਲੀ 'ਚ ਕੀਤੇ ਹੋਏ ਕੰਮਾਂ ਨੂੰ, ਜਾਂ ਜਿਹੜੇ ਅਸੀਂ 2 ਸਾਲ 'ਚ ਪੰਜਾਬ 'ਚ ਚਾਹੇ ਲੋਕਾਂ ਨੂੰ ਬਿਜਲੀ ਦਿੱਤੀ ਹੋਵੇ, ਚਾਹੇ ਮੁਹੱਲਾ ਕਲੀਨਿਕ ਬਣਾਏ ਹੋਣ, ਚਾਹੇ ਕਿਸਾਨਾਂ ਦੇ ਖੇਤਾਂ ਤੱਕ ਨਹਿਰੀ ਪਾਣੀ ਪਾ ਕੇ ਜਿਹੜਾ ਪਾਣੀ ਪਹੁੰਚਾਇਆ ਹੋਵੇ, ਚਾਹੇ ਸਰਕਾਰੀ ਥਰਮਲ ਪਲਾਂਟ ਖਰੀਦਿਆ ਹੋਵੇ, ਚਾਹੇ 43,000 ਨੌਕਰੀਆਂ ਦਿੱਤੀਆਂ ਹੋਣ। ਸੋ ਇਹ